ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਨੌਜਵਾਨਾਂ ਦਾ ਜੋਸ਼ ਬਜ਼ੁਰਗਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਏ। ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀਗੇ ਫੋਰਸ ਦੇ ਵੱਲੋਂ, ਪਰ ਫਿਰ ਵੀ ਹੌਸਲੇ ਬੁਲੰਦ ਬਣੇ ਹੋਏ ਨੇ। ਤਾਂ ਮੇਰੇ ਨਾਲ ਇਸ ਵੇਲੇ Navdeep ਵਾਟਰ ਕੈਨਨ ਵਾਲੇ ਮੌਜੂਦ ਨੇ, ਜਿਨ੍ਹਾਂ ਨੇ ਪਿਛਲੀ ਵਾਰ ਕਿਸਾਨ ਅੰਦੋਲਨ ਦੇ ਵਿੱਚ ਵਾਟਰ ਕੈਨਨਾਂ ਦੇ ਮੂੰਹ ਮੋੜੇ ਸੀਗੇ। ਤਾਂ Navdeep, ਕਿਵੇਂ ਦੇਖ ਰਹੇ ਹੋ ਪਿਛਲੀ ਵਾਰ ਦੇ ਅੰਦੋਲਨ 'ਚ ਔਰ ਇਸ ਵਾਰ ਦੇ ਅੰਦੋਲਨ 'ਚ?
ਉਹੀ ਜਜ਼ਬੇ ਨੇ ਬਾਬਾ ਜੀ ਜਿਹੜੇ ਪਹਿਲਾਂ ਸੀਗੇ ਹਨਾ, ਉਹੀ ਲੜਦੇ ਲੋਕ ਨੇ, ਉਹੀ ਆਪਣੇ ਹੱਕ ਸੱਚ ਦੀ ਲੜਾਈ ਪਿੱਛੇ ਲੜਨ ਆਏ ਨੇ, ਕਿਉਂਕਿ ਸਾਡੇ ਬਣਦੇ ਹੱਕ ਨੇ।
ਹੂੰ
ਐਮਐਸਪੀ ਗਰੰਟੀ ਕਾਨੂੰਨ ਸਵਾਮੀਨਾਥਨ ਦੇ ਹਿਸਾਬ ਨਾਲ ਚਾਹੀਦਾ, ਸੀ ਟੂ ਪਲੱਸ ਪੰਜਾਹ ਦੇ ਫਾਰਮੂਲੇ ਨਾਲ ਚਾਹੀਦਾ, ਕਰਜ਼ਾ ਮੁਕਤੀ ਚਾਹੀਦੀ ਆ, ਲਖੀਮਪੁਰ ਦਾ ਇਨਸਾਫ ਚਾਹੀਦਾ ਤੇ ਹੋਰ ਜਿੰਨੀਆਂ ਵੀ ਮੰਗਾਂ ਨੇ ਸਾਡੀਆਂ ਜਿਹੜੀਆਂ ਯੂਨੀਅਨਸ ਦੀਆਂ ਹੈਗੀਆਂ ਨੇ, ਠੀਕ ਆ, ਸਾਰੀਆਂ ਮਨਵਾ ਕੇ ਜਾਣੀਆਂ ਨੇ।
ਹੂੰ
ਕੱਲ੍ਹ ਦੀ ਲੜਾਈ ਲੱਗੀ ਹੋਈ ਆ ਸਰਕਾਰ ਨਾਲ ਤੇ ਲੜ ਰਹੇ ਨੇ ਲੋਕ ਹੈ ਨਾ।
ਹਾਂ
ਕੱਲ੍ਹ ਬਾਰਾਂ ਘੰਟੇ ਲੜਾਈ ਲੱਗੀ ਰਹੀ, ਬਾਰਾਂ ਘੰਟੇ ਆਂਸੂ ਗੈਸ ਦੇ ਗੋਲੇ ਚੱਲੇ, ਗੋਲੀਆਂ ਤੱਕ ਚੱਲੀਆਂ, ਤਿੰਨ ਸੌ ਪੰਦਰਾਂ ਦੇ ਬੋਰ ਦੇ ਉਹ ਨੇ ਹਨਾ, ਤੇ ਇਹਨਾਂ ਨੇ ਕੱਲ੍ਹ ਗੋਲੀਆਂ ਵੀ ਮਾਰੀਆਂ ਨੇ, ਪਲਾਸਟਿਕ ਵਾਲੀਆਂ ਮਾਰਦੇ ਨੇ ਹਨਾ, ਤੇ ਮੁੰਡੇ ਫੱਟੜ ਵੀ ਹੋਏ ਨੇ ਸਾਡੇ ਸੌ ਦੇ ਲਗਭਗ, ਠੀਕ ਹੈ ਨਾ।
ਹਾਂ ਹਾਂ
ਤੇ ਬਾਬਾ ਜੀ ਲੜ ਰਹੇ ਆ ਆਪਣੀ ਸੱਚੇ ਸੱਚ ਹੱਕ ਦੀ ਲੜਾਈ ਲਈ। ਗੁਰੂ ਮਹਾਰਾਜ ਦਾ ਥਾਪੜਾ ਲੈ ਕੇ ਚੱਲੇ ਹੋਏ ਆ, ਘਰੋਂ ਨਿਕਲੇ ਹੋਏ ਆ, ਘਰਦਿਆਂ ਨੇ ਥਾਪੜੇ ਦਿੱਤੇ ਹੋਏ ਨੇ ਵੀ ਜਿੱਤ ਕੇ ਆਉਣਾ ਹੈ, ਕਿਉਂਕਿ ਸਾਡੀ ਪੀੜ੍ਹੀ ਦੀ ਲੜਾਈ ਆ, ਸਾਡੀ ਨਸਲ ਨੂੰ ਬਚਾਉਣ ਦੀ ਲੜਾਈ ਆ। ਅੱਜ ਸਾਡੀ ਪੀੜ੍ਹੀ ਬਾਹਰ ਜਾਣ ਨੂੰ ਮਜਬੂਰ ਹੋਈ ਪਈ ਆ, ਗੁਲਾਮੀ ਕਰਨ ਨੂੰ ਮਜਬੂਰ ਹੋਈ ਪਈ ਆ ਹੈ ਨਾ, ਬਾਹਰਲੇ ਦੇਸ਼ਾਂ 'ਚ ਨਸ਼ਿਆਂ 'ਚ ਗੁੱਝੇ ਹੋਏ ਨੇ ਸਾਡੇ ਨੌਜਵਾਨ, ਕਿਉਂ ਕਿੱਤਾ ਮਜ਼ਬੂਤ ਨਹੀਂ ਹੈਗਾ। ਜੇ ਬਾਬੇ ਨਾਨਕ ਦੀ ਖੇਤੀ ਮਜ਼ਬੂਤ ਹੋਵੇ ਨਾ, ਸਾਡਾ ਕਿੱਤਾ ਮਜ਼ਬੂਤ ਹੋਵੇ, ਸਾਡੇ ਕੋਲ ਕੰਮ ਹੋਣ, ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ।
ਵਾਕਈ ਨਾ ਲੋੜ ਪਵੇ।
ਤੇ ਬਾਬਾ ਜੀ ਸਰਕਾਰ ਨੇ ਟਾਈਮ ਟੂ ਟਾਈਮ ਸੱਤਰ ਸਾਲ ਹੋ ਗਏ ਸਾਨੂੰ ਇਹਨੇ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਾਡੇ ਹੱਕ ਨਹੀਂ ਦਿੱਤੇ ਕਿਸਾਨਾਂ ਦੇ, ਹੁਣ ਲੈ ਕੇ ਛੱਡਣੇ ਨੇ। ਅੱਜ ਸਾਡਾ ਦੂਜਾ ਦਿਨ ਆ ਲੜਾਈ ਦਾ, ਤੇ ਅੱਜ ਵਾਹਿਗੁਰੂ ਮਿਹਰ ਕਰੇ, ਤਿਆਰੀ ਤੀਗਣੀ ਚੌਗਣੀ ਅੱਜ ਸਾਡੀ, ਤੇ ਅੱਜ ਸ਼ਾਮ ਤੱਕ ਮੋਰਚਾ ਫਤਿਹ ਕਰ ਲਾਂਗੇ ਸ਼ੰਭੂ ਬਾਰਡਰ ਵਾਲਾ।
ਅੱਜ ਦੀ ਕੀ ਅੱਜ ਦੀ ਕੀ ਰਣਨੀਤੀ ਹੈਗੀ ਆ, ਕਿਉਂਕਿ ਕੱਲ ਕਈ ਕਿਸਾਨ ਵੀ ਜ਼ਖਮੀ ਹੋ ਗਏ ਅਥਰੂ ਗੈਸ ਦੇ ਗੋਲਿਆਂ ਨਾਲ?
ਬਸ ਹੁਣ ਬਾਬਾ ਜੀ ਥੋੜੀ ਦੇਰ ਚ ਸਟਾਰਟ ਕਰਾਂਗੇ ਬੈਰੀਕੇਡ ਪੱਟਣੇ, ਟਰੈਕਟਰ ਨੇੜੇ ਲੱਗ ਗਏ, ਪਾਣੀ ਦੀਆਂ ਟੈਂਕੀਆਂ ਨੇੜੇ ਲੱਗ ਗਈਆਂ, ਹਵਾ ਦੇ ਪੱਖੇ ਨੇੜੇ ਲੱਗ ਗਏ, ਕਿਉਂਕਿ ਇੱਧਰ ਨੂੰ ਹਵਾ ਮਾਰ ਹਵਾ ਚੱਲਦੀ ਇੱਧਰ ਦੀ ਚੱਲ ਰਹੀ ਹੈ ਨਾ, ਦੋ ਦਿਨ ਹੋ ਗਏ।
ਹਾਂ ਹਾਂ ਹਾਂ
ਤੇ ਆਪਣਾ ਟਰੈਕਟਰ ਤਿਆਰ ਹੋ ਰਹੇ ਨੇ, ਵੈਲਡਿੰਗਾਂ ਹੋ ਰਹੀਆਂ ਨੇ, ਟਰੈਕਟਰ ਦੇ ਵਿੱਚ ਗੋਲੀ ਮਾਰਦੇ ਨੇ ਹੈ ਨਾ, ਤੇ ਮੁੰਡੇ ਦਾ ਨੁਕਸਾਨ ਨਾ ਹੋ ਜਾਏ, ਜੀਸੀਬੀਆਂ ਕਵਰ ਹੋ ਰਹੀਆਂ, ਠੀਕ ਹੈ ਨਾ।
ਹਾਂ ਅੱਛਾ
ਤੇ ਫੁੱਲ ਤਿਆਰੀ ਹੈ ਬਾਬਾ ਜੀ ਸਾਡੀ ਹੈ ਨਾ। ਅਸੀਂ ਟਕਰੋ ਅੱਜ ਵੀ ਨਹੀਂ ਚਾਹੁੰਦੇ, ਟਕਰੋ ਕਰਦੀ ਹੈ ਕੱਲ ਵੀ, ਕੱਲ ਸਾਰਾ ਦਿਨ ਟਕਰੋ ਪੁਲਿਸ ਨੇ ਕਰਿਆ ਹੈ ਨਾ।
ਹਾਂ ਹਾਂ
ਅਸੀਂ ਤਾਂ ਆਪਣੇ ਅੱਕਾਂ ਪਿੱਛੇ ਸ਼ਾਂਤੀ ਕਰੋ ਹਟਦੇ ਨਹੀਂ, ਇੰਨੇ ਇੰਨੇ ਆਂਸੂ ਗੈਸ ਦੇ ਗੋਲੇ ਪੰਜ ਹਜ਼ਾਰ ਗੋਲਾ ਚਲਾਤਾ ਹੋਣਾ। ਤੇ ਇਹ ਸਾਨੂੰ ਬਦਨਾਮ ਕਰਦੇ ਨੇ ਵੱਡੇ ਮੀਡੀਆ 'ਚ ਹੈ ਨਾ, ਵੀ ਕਿਸਾਨ ਤਾਂ ਪਤਾ ਨਹੀਂ ਕੀ ਹਥਿਆਰ ਲੈ ਕੇ ਆ ਗਏ ਇੱਥੇ ਹੈ ਨਾ, ਟਰੈਕਟਰਾਂ ਨਾਲ ਹੀ ਆ ਗਏ, ਇੱਕ ਵੀ ਪੁਲਿਸ ਵਾਲਾ ਜ਼ਖਮੀ ਨਹੀਂ ਹੋਇਆ। ਕਿਉਂ? ਇਹ ਸਾਰੇ ਵਿਚਾਰੇ ਲੜਦੇ ਭਿੜਦੇ ਵਾਲੇ ਬੜੀ ਸੱਚੀ ਮੰਗਾਂ ਪਿੱਛੇ ਆਏ ਹੋਏ ਨੇ ਹਨਾ। ਵੀ ਇਹ ਤਾਂ ਕਹਿ ਰਹੇ ਨੇ ਵੀ ਅਸੀਂ ਤਾਂ, ਸਾਨੂੰ ਤਾਂ ਲੋੜ ਹੀ ਨਹੀਂ ਹੈਗੀ, ਅਸੀਂ ਕਿਉਂ ਜਾਈਏ ਦਿੱਲੀ, ਸਾਡੇ ਖਰਚੇ ਹੁੰਦੇ ਨੇ, ਸਾਡੇ ਕੰਮ ਸਾਰੇ ਪਏ ਨੇ ਪੈਂਡਿੰਗ, ਤੇਰਾਂ ਟਰਾਲੀਆਂ ਤੇ ਮੇਰੀ ਬਰਸੀਨ ਦੀ ਖੜੀਆਂ ਨੇ ਅਜੇ ਹਨਾ, ਠੀਕ ਹੈ, ਸਰੋਂ ਵੱਢਣ ਦੀ ਖੜੀ ਆ ਹਨਾ, ਭੂਸ ਵੇਚਣ ਦਾ ਖੜਿਆ ਸਾਰੇ ਦਾ ਸਾਰਾ, ਠੀਕ ਹੈ, ਸਾਰੇ ਕੰਮ ਛੱਡ ਕੇ ਸਾਨੂੰ ਦੋ ਤਰੀਕ ਦੇ ਅਸੀਂ ਨਿਕਲੇ ਹੋਏ ਆ ਘਰੋਂ, ਫਰਾਰ ਹੋਏ ਹੋਏ ਆ ਹਰਿਆਣਾ ਸਰਕਾਰ ਕਰਕੇ, ਹਰਿਆਣਾ ਪੁਲਿਸ ਕਰਕੇ ਹਨਾ। ਸਾਡਾ ਲੜਨ ਦਾ ਜੀ ਨਹੀਂ ਹੈਗਾ, ਸਰਕਾਰ ਅਸੀਂ ਨਹੀਂ ਟੱਕਰੇ ਜਾਂਦੇ, ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਨਾ।
ਤੇ ਬਾਪੀ ਬਾਕੀ ਸਰ ਅਸੀਂ ਫਿਰ ਵਾਰਸ ਵੀ ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਆ, ਹਨਾ, ਆਪਣਾ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ। ਜਿੰਨਾ ਵੀ ਇਹ ਸਾਡੇ ਤੇ ਜ਼ੁਲਮ ਕਰਨਗੇ, ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਨਾ ਜ਼ੁਲਮ ਕਰਨਾ ਨਾ ਜ਼ੁਲਮ ਸਹਿਣਾ, ਤੇ ਜਿੰਨਾ ਜ਼ੁਲਮ ਕਰਨੇ ਓਨਾ ਉੱਭਰ ਕੇ ਜਾਵਾਂਗੇ। ਤੇ ਅੱਜ ਦੀ ਡੇਟ 'ਚ ਆਪਣਾ ਇਹ ਮੋਰਚਾ, ਵਾਹਿਗੁਰੂ ਮਿਹਰ ਕਰੇ, ਹਰਿਆਣੇ 'ਚ ਰੋਟੀ ਖਾਵਾਂਗੇ ਸ਼ਾਮ ਨੂੰ ਅੱਜ।
ਅੱਛਾ, ਜਿਵੇਂ ਤਿਆਰੀ ਤੁਸੀਂ ਦੱਸਿਆ ਕੀਤੀ ਗਈ ਹੈ, ਸ਼ੀਸ਼ੇ ਲਾਏ ਜਾ ਰਹੇ ਨੇ ਟਰੈਕਟਰਾਂ ਦੇ ਉੱਪਰ, ਜੀਸੀਬੀ ਮਸ਼ੀਨਾਂ ਤੇ ਕੀਤੀਆਂ ਨੇ, ਅੱਥਰੂ ਗੈਸ ਦੇ ਗੋਲਿਆਂ ਤੋਂ ਤਾਂ ਬਚਾਅ ਹੋ ਜੂ, ਜਿਹੜੇ ਤੁਸੀਂ ਰੌਂਦ ਫੜੇ ਨੇ ਹੱਥ 'ਚ ਤਿੰਨ ਸੌ ਪੰਦਰਾਂ ਬੋਰ ਦੇ ਨੇ ਇਹ, ਇਹਨਾਂ ਤੋਂ ਕਿਵੇਂ ਬਚਾਅ ਹੋਊਗਾ?
ਕੋਈ ਨਹੀਂ ਬਾਬਾ ਜੀ, ਖਾਂਦੇ ਚਲੇ ਜਾਵਾਂਗੇ, ਮੋਦੀ ਮਾਰਦਾ ਚਲੇ ਜਾਊਗਾ, ਅਸੀਂ ਖਾਂਦੇ ਜਾਏ, ਅਸੀਂ ਕੋਈ ਦਬਣ ਵਾਲੇ ਥੋੜੀ ਹੈਗੇ ਆ।
ਹਾਂ
ਕੱਲ ਬਾਰਾਂ ਘੰਟੇ ਲੜਾਈ ਲੜ ਕੇ ਅੱਜ ਹੌਸਲਾ ਦੇਖੋ ਸਾਡੇ ਅਹ, ਸਾਰੇ ਜਵਾਨਾਂ ਦਾ ਇੱਥੇ ਜਿੰਨੇ ਵੀ ਪੰਜਾਬ ਦੇ, ਹਰਿਆਣੇ ਦੇ, ਮਹਾ ਪੰਜਾਬ ਦੇ ਜਿੰਨੇ ਵੀ ਅਹ, ਮੁੰਡੇ ਆਏ ਹੋਏ ਨੇ, ਦਬਣ ਵਾਲੇ ਨਹੀਂ ਹੈਗੇ, ਇਹਨਾਂ ਦੀ ਗੋਲੀਆਂ ਤੋਂ ਨਹੀਂ ਦਬਦੇ, ਠੀਕ ਹੈ ਨਾ।
ਹਾਂ ਹਾਂ
ਕਰ ਲੈ ਤਿਆਰ ਕਰ ਲੈ, ਤੂੰ ਵੱਡੀ ਵੀ ਕਰ ਲੈ, ਠੀਕ ਹੈ, ਜਿੰਨੀ ਤੇ ਤੋਂ ਜੋ ਤੇ ਤੋਂ ਲੱਗਦਾ ਨਾ, ਜਾਂ ਤੂੰ ਸਾਡਾ ਐਮਐਸਪੀ ਗਰੰਟੀ ਕਾਨੂੰਨ ਆ ਜਿਹਦਾ ਤੈਨੂੰ ਦਿੱਲੀ 'ਚ ਆ ਕੇ ਦਿਖਾਵਾਂਗੇ, ਆਪਣੇ ਹੱਕ ਲੈ ਕੇ ਦਿਖਾਵਾਂਗੇ।
ਇਹ ਇਹ ਤੁਹਾਨੂੰ ਖੋਲ ਉੱਥੋਂ ਸਟੇਜ ਮੋਰਚੇ ਦੇ ਲਾਗੋਂ ਮਿਲੇ ਨੇ ਅੱਥਰੂ?
ਬਥੇਰੇ ਮਿਲੇ ਨੇ ਸਾਨੂੰ ਤਾਂ, ਇਹ ਬਹੁਤ ਚਲਾਏ ਨੇ। ਸਾਡਾ ਕੱਲ ਇੱਕ ਟਰੈਕਟਰ ਦਾ ਨੁਕਸਾਨ ਹੋ ਗਿਆ, ਇੱਕ ਟਰੈਕਟਰ ਵੀ ਪੱਟ ਗਿਆ ਸਾਡਾ ਗੱਬੇ ਤੋਂ, ਠੀਕ ਹੈ।
ਹਾਂ
ਤੇ ਅਹ, ਬਥੇਰੇ ਟਰੈਕਟਰਾਂ ਦੇ ਨੇ ਟਾਇਰ ਪਾੜ ਤੇ ਗੋਲੀਆਂ ਮਾਰ ਮਾਰ ਕੇ, ਕਈ ਮੁੰਡਿਆਂ ਦੇ ਗੋਲੀ ਲੱਗੀ, ਇੱਕ ਪੱਤਰਕਾਰ ਦੇ ਵੀ ਤਾਂ ਗੋਲੀ ਲੱਗੀ ਹੈ, ਹਨਾ, ਤੇ ਉਹਦੀ ਲੱਗੀ ਅੱਜ ਤੱਕ ਵਾਲੇ ਦੇ, ਹਨਾ।
ਹਾਂ ਹਾਂ
ਤੇ ਇਹਦੇ 'ਚ ਕੋਈ ਝੂਠ ਨਹੀਂ ਹੈਗਾ, ਪਰ ਆਪਾਂ ਡਰਨ ਵਾਲੇ ਨਹੀਂ ਹੈਗੇ, ਅਸੀਂ ਡਰਦੇ ਨਹੀਂ ਇਹਨਾਂ ਤੋਂ, ਨਾ ਅਸੀਂ ਸਰਕਾਰ ਤੋਂ ਡਰਦੇ ਹਾਂ, ਨਾ ਪ੍ਰਸ਼ਾਸਨ ਤੋਂ ਡਰਦੇ ਹਾਂ, ਠੀਕ ਹੈ। ਤੇ ਸਾਨੂੰ ਜਿੰਦ ਵੀ ਕਿਉਂ ਨਾ ਲਾਣੀ ਪੈ ਜੇ ਆਪਣੀ ਕਿਸਾਨੀ ਅ, ਹੱਕਾਂ ਪਿੱਛੇ, ਹੈ ਨਾ, ਮੰਗਾਂ ਪਿੱਛੇ ਅਸੀਂ ਤਾਂ ਨਿਕਲੇ ਹੋਏ ਹਾਂ ਵੀ ਸੇਵਾ ਕਰਨੀ ਹੈ ਬਾਬਾ ਜੀ ਕਿਸਾਨੀ ਕੌਮ ਦੀ, ਸਿੱਖ ਕੌਮ ਦੀ, ਤੇ ਮਰਦੇ ਚਲੇ ਜਾਵਾਂਗੇ ਪਰ ਪਿੱਛੇ ਨਹੀਂ ਹਟਦੇ।
ਹਾਂ ਹਾਂ
ਐਮਐਸਪੀ ਲੈਣੀ ਆ, ਬਹੁਤ ਟਾਈਮ ਹੋ ਗਿਆ ਸਾਡੇ ਇਹਨਾਂ ਨੇ ਹੱਕ ਮਾਰੇ ਹੋਏ ਨੇ, ਜਦੋਂ ਦੇਸ਼ ਆਜ਼ਾਦ ਹੋਇਆ ਸਾਡੇ ਹੱਕ ਨਹੀਂ ਦਿੱਤੇ ਇਹਨਾਂ ਨੇ। ਬਹੁਤ ਘਾਟੇ ਦੀ ਖੇਤੀ ਕਰਦੇ ਹਾਂ ਅਸੀਂ, ਪਰ ਸਾਰੇ ਦੇਸ਼ ਨੂੰ ਪਾਲਦੇ ਹਾਂ, ਸਾਰੇ ਦੇਸ਼ ਨੂੰ ਅੰਨ ਅਸੀਂ ਖਿਲਾ ਰਹੇ ਹਾਂ, ਠੀਕ ਹੈ ਨਾ।
ਹੂੰ ਹਾਂ
ਅਸੀਂ ਨਾ ਦੇਸ਼ ਦੀ ਆਰਥਿਕ ਲੜਾਈ ਲੜ ਰਹੇ ਹਾਂ, ਦੇਸ਼ ਨੂੰ ਬਚਾਉਣ ਦੀ, ਕਿਉਂਕਿ ਸਾਰਾ ਪੈਸਾ ਤਾਂ ਹੁਣ ਕਾਰਪੋਰੇਟ ਕੋਲ ਚਲੇ ਜਾਂਦਾ, ਮਿਡਲ ਕਲਾਸ ਉਹ ਗਰੀਬ ਹੋ ਰਿਹਾ ਆ, ਗਰੀਬ ਹੋਰ ਗਰੀਬ ਹੋ ਰਿਹਾ, ਜਿਹੜੇ ਅਮੀਰ ਨੇ ਉਹ ਅਮੀਰ ਹੋਈ ਜਾਂਦੇ ਨੇ। ਆਹ ਕੋਈ ਸਿਸਟਮ ਥੋੜੀ ਹੈਗਾ ਦੇਸ਼ ਦਾ, ਹੈ ਨਾ।
ਹਾਂ ਹੂੰ
ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ, ਦੇਸ਼ ਦੇ ਮਜ਼ਦੂਰ ਨੂੰ ਬਚਾਉਣ ਦੀ ਲੜਾਈ, ਦੇਸ਼ ਦੇ ਮਿਡਲ ਕਲਾਸ ਨੂੰ ਬਚਾਉਣ ਦੀ ਲੜਾਈ, ਰੋਟੀ ਦੀ ਲੜਾਈ, ਰੋਟੀ ਨੂੰ ਬਚਾਉਣ ਦੀ ਲੜਾਈ ਵੀ ਕਾਰਪੋਰੇਟ ਦੇ ਹੱਥਾਂ 'ਚ ਨਾ ਚਲੀ ਜਾਵੇ, ਮਹਿੰਗੀ ਹੋ ਜਾਊਗੀ।
ਹੂੰ
ਸਾਰੇ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਬੇਨਤੀ ਕਰ ਰਹੇ ਹਾਂ ਸਾਰਿਆਂ ਨੂੰ ਵੀ ਸਾਡੀ ਲੜਾਈ 'ਚ ਸਾਥ ਦਿਓ ਸਾਡਾ।
ਪਿਛਲੀ ਵਾਰੀ ਵਾਟਰ ਕੈਨਨਾਂ ਦੇ ਤੁਸੀਂ ਮੂੰਹ ਮੋੜੇ ਸੀਗੇ, ਇਸ ਵਾਰ ਵਾਟਰ ਕੈਨਨਾਂ ਦੇ ਵਿੱਚ ਵੀ ਕੋਈ ਕੈਮੀਕਲ ਵਾਲਾ ਪਾਣੀ ਹੈ ਸ਼ਾਇਦ, ਦੇਖਿਆ ਤੁਸੀਂ?
ਹਾਂ, ਇਹਨਾਂ ਨੇ ਕੈਮੀਕਲ ਪਾਏ ਹੋਏ ਨੇ। ਉਹ ਤਾਂ ਬਾਬਾ ਜੀ ਵਾਹਿਗੁਰੂ ਕਰਾਉਂਦਾ ਹੈ ਨਾ, ਅਕਾਲ ਪੁਰਖ ਕਰਾਉਂਦਾ ਹੈ ਨਾ, ਜੋ ਵੀ ਕਰਾਊਗਾ। ਹੁਣ ਦੀ ਵਾਰ ਵੀ ਅਕਾਲ ਪੁਰਖ ਅਹ, ਜਿਹਦੀ ਸੇਵਾ ਲੈਣੀ ਆਊਗੀ ਲਊਗਾ, ਪਰ ਬਾਬਾ ਜੀ ਛੱਡਦੇ ਨਹੀਂ, ਆਪਣੇ ਹੱਕ ਨਹੀਂ ਛੱਡਦੇ ਹੁਣ ਦੀ ਵਾਰ।
ਹਾਂ ਹਾਂ, ਪਿਛਲੀ ਵਾਰੀ ਵੀ ਨੌਜਵਾਨੀ ਅੱਗੇ ਸੀਗੀ ਤਾਂ ਬਜ਼ੁਰਗ ਪਿੱਛੇ ਸੀਗੇ, ਇਸ ਵਾਰ ਵੀ ਅੱਗੇ ਲੱਗੂਗੀ ਨੌਜਵਾਨੀ। ਕੱਲ ਵੀ ਬੜਾ ਲੰਬਾ ਸਮਾਂ ਜਦੋਜਹਿਦ ਜਿਹੜੀ ਸੀਗੀ ਉਹ ਕਰਨੀ ਪਈ ਸੀਗੀ। ਕੱਲ ਕੀ ਪਲੈਨਿੰਗ ਨਹੀਂ ਸੀ ਅੱਗੇ ਜਾਣ ਦੀ ਕਿ ਜਾਂ ਫਿਰ ਥੋੜਾ ਟਫ ਸੀਗਾ, ਪੂਰੀ ਪਲੈਨਿੰਗ ਨਹੀਂ ਸੀ, ਰਣਨੀਤੀ ਤਿਆਰ ਨਹੀਂ ਸੀ?
ਹਾਂ, ਤਿਆਰੀ ਤਿਆਰੀ ਉਹਨਾਂ ਦੀ ਵੀ ਬਹੁਤ ਜ਼ਿਆਦਾ ਸੀ ਕੱਲ, ਹੈ ਨਾ, ਤੇ ਅਸੀਂ ਵੀ ਆਪਣੇ ਉਹਨਾਂ ਦੀ ਤਿਆਰੀ ਨਾਲ ਅੱਜ, ਕਿਉਂਕਿ ਦੇਖਣੀ ਪੈਂਦੀ ਹੈ ਨਾ ਵੀ ਦੁਸ਼ਮਣ ਕਿੰਨਾ ਕੁ ਵੱਡਾ ਆ, ਹੈ ਨਾ, ਤੇ ਉਸ ਹਿਸਾਬ ਨਾਲ ਅਸੀਂ ਵੀ ਆਪਣੀ ਰਾਤ ਵੀ ਤਿਆਰੀ ਕਰੀ ਆ, ਹੁਣ ਵੀ ਤਿਆਰੀਆਂ ਕਰ ਰਹੇ ਆ ਆਪਣੇ, ਹਨਾ।
ਹਾਂ ਹਾਂ
ਪਰ ਸਾਡੇ ਲੀਡਰ ਬਹੁਤ ਮਜ਼ਬੂਤ ਨੇ, ਹਨਾ, ਅੱਗੇ ਹੋ ਕੇ ਖੜਦੇ ਨੇ ਸਾਡੇ ਸਾਰੀ ਨੌਜਵਾਨੀ ਨਾਲ ਆ।
ਹਾਂ ਹਾਂ ਹਾਂ
ਸਾਡੇ ਬਾਬੇ ਆਏ ਹੋਏ ਨੇ, ਸਾਡੇ ਬਜ਼ੁਰਗ ਇੱਥੇ ਆਏ ਹੋਏ ਨੇ, ਬਜ਼ੁਰਗਾਂ ਦਾ ਥਾਪੜਾ ਸਾਨੂੰ, ਅਸੀਂ ਸਾਰੇ ਬਜ਼ੁਰਗ ਸਾਡੇ ਸਾਰੇ ਅਸੀਂ ਰਲ ਮਿਲ ਕੇ ਲੜਦੇ ਆ। ਬਜ਼ੁਰਗ ਤਾਂ ਸਾਡੇ ਤੋਂ ਵੀ ਅੱਗੇ ਹੋ ਕੇ ਲੜਦੇ ਨੇ, ਸਾਨੂੰ ਤਾਂ ਇੰਨੀ ਮੋਟੀਵੇਸ਼ਨ ਮਿਲਦੀ ਹੈ ਆਪਣੇ ਬਜ਼ੁਰਗਾਂ ਤੋਂ ਦੇਖ ਦੇਖ ਕੇ, ਹਨਾ।
ਹਾਂ
ਤੇ ਕੋਈ ਚੱਕਰ ਨਹੀਂ ਹੈਗਾ ਬਾਬਾ ਜੀ, ਅਸੀਂ ਆਪਣੇ ਦਬਦੇ ਨਹੀਂ ਹੈਗੇ ਇਹਨਾਂ ਤੋਂ। ਅੱਜ ਵਾਹਿਗੁਰੂ ਮਿਹਰ ਕਰਦੇ, ਅੱਜ ਅੱਜ ਪੱਟ ਦਾਂਗੇ ਇਹਨਾਂ ਦਾ ਸਾਰੇ ਦਾ ਸਾਰਾ ਜਿੰਨਾ ਵੀ ਜੁਗਾੜ ਲਾਇਆ ਹੋਇਆ ਇੱਥੇ। ਦਿੱਲੀ ਤਾਂ ਦੇਖੋ ਜਾਣਾ, ਦਿੱਲੀ ਵੀ ਨਾ ਸਾਨੂੰ ਪਤਾ ਸਾਡੇ ਹੱਲ ਨਹੀਂ ਹੋਣਗੇ ਹਨਾ, ਪਰ ਇਹਨਾਂ ਤੋਂ ਨਹੀਂ ਡਰਦੇ ਮੋਦੀ ਸਾਹਿਬ ਦਾਲੀ ਵਰਗਿਆਂ ਤੋਂ। ਜਾਂ ਇਹ ਸੋਚੇ ਨਾ ਮੋਦੀ ਔਰੰਗਜ਼ੇਬ ਵੀ ਹਾਂ ਅਸੀਂ ਦਬ ਜਾਂਗੇ ਤੇਰੇ ਵਰਗੇ, ਪਹਿਲਾਂ ਵੀ ਅਸੀਂ ਬਥੇਰੇ ਭਜਾਏ ਨੇ ਨਾ ਪੰਜਾਬ 'ਚ ਹਨਾ, ਬਥੇਰੀਆਂ ਲੜਾਈਆਂ ਲੜੀਆਂ ਨੇ ਅਸੀਂ ਪਹਿਲਾਂ ਵੀ ਹਨਾ, ਅਸੀਂ ਜ਼ੁਲਮ ਦਾ ਹੀ ਸਾਹਮਣਾ ਕਰਦੇ ਆਏ ਆ। ਸਾਡੇ ਬਾਬੇ ਨੇ ਬਥੇਰੀ ਵਾਰ ਦਿੱਲੀ ਜਿੱਤੀ ਹੋਈ, ਅਸੀਂ ਵੀ ਇੱਕ ਵਾਰ ਹੋਰ ਜਿੱਤਾਂਗੇ ਇਹਨੂੰ।
ਰਸਤਾ ਇਹੀ ਰਹੂਗਾ ਪੁਲ ਦੇ ਉੱਤੋਂ ਦੀ ਕਿ ਜਾਂ ਬਦਲਿਆ ਜਾਊ ਕੋਈ?
ਹਾਂ, ਨਾ ਨਾ ਨਾ, ਇਹੀ ਰਸਤਾ ਰਹੂਗਾ, ਬਾਬਾ ਜੀ ਮਿਹਰ ਕਰੂਗਾ ਹਨਾ, ਤੇ ਇਹਨਾਂ ਨੂੰ ਦਿਖਾਣਾ ਆ ਤਾਕਤ ਦਿਖਾ ਕੇ ਇੱਥੇ ਨੂੰ ਹੀ ਜਾਵਾਂਗੇ ਬਾਬਾ ਜੀ।
ਹੂੰ ਇਹ ਜਿਹੜਾ ਤੁਸੀਂ ਰੱਖਿਆ ਹੋਇਆ ਇਹ ਮਾਸਕ ਹੈ ਅਥਰੂ ਗੈਸ ਤੋਂ ਬਚਣ ਲਈ?
ਹਾਂ, ਆਹ ਮਾਸਕ ਨੇ, ਹਾਂ, ਇਹਦੇ ਅਸਰ ਨਹੀਂ ਹੁੰਦਾ ਇਹਨਾਂ ਦੇ ਧੂਏ ਜੇ ਦਾ।
ਹਾਂ, ਇਹ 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 ਫਿਰ ਦਿੱਤੇ ਹੋਏ ਨੇ ਨੌਜਵਾਨਾਂ ਨੂੰ, ਵੰਡੇ ਤੁਸੀਂ ਇਦਾਂ ਦੇ?
ਹਾਂ, ਵੰਡੇ ਹੋਏ ਆ ਅਸੀਂ, ਸਾਡੀ ਯੂਨੀਅਨ ਨੇ ਵੰਡੇ ਹੋਏ ਨੇ, ਸਾਡੀ ਯੂਨੀਅਨ ਦੀ ਆਪਣੀ ਜੀਸੀਬੀ ਆ, ਠੀਕ ਆ ਨਾ।
ਹਾਂ ਹਾਂ,
ਤੇ ਆਪਾਂ ਨੇ ਪਰਸੋਂ ਜੀਸੀਬੀ ਲਿੱਤੀ ਸੀਗੀ ਸੱਤ ਲੱਖ ਰੁਪਏ ਦੀ, ਠੀਕ ਆ ਨਾ, ਆਪਣੀ ਜੀਸੀਬੀ ਆ।
ਅੱਛਾ,
ਸਾਡੇ ਆਪਣੇ ਉਹ ਟਰੈਕਟਰ ਖੜੇ ਨੇ ਫੋਰ ਬਾਈ ਫੋਰ ਜਿੰਨੇ ਵੀ ਹੈਗੇ ਨੇ, ਉਹ ਟਰੈਕਟਰ ਆਹ ਵਾਲਾ ਟਰੈਕਟਰ ਆ, ਉਹ ਜਿਹੜਾ ਹਰਿਆਣੇ ਦੇ ਅੰਦਰ ਸਾਰੇ ਪੁਲਿਸ ਵਾਲਿਆਂ ਦੇ ਅੱਗੇ ਨਹੀਂ ਘੁੰਮਦਾ ਸੀਗਾ, ਪਿੱਛੇ ਪੁਲਿਸ ਵਾਲਿਆਂ ਦੀ ਬੱਸਾਂ ਘੁੰਮ ਜਾਂਦੀ ਆ, ਸਾਡੀ ਯੂਨੀਅਨ ਦਾ ਟਰੈਕਟਰ ਦਿਖਾਵਾਂਗੇ ਥੋੜੀ ਦੇਰ ਜਾਓ ਜਲਾਲ ਸਾਰਾ।
ਹਾਂ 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 ਹਾਂ। ਹੂੰ ਠੀਕ ਹੈ ਬਾਈ ਜੀ, ਤਾਂ ਬਹੁਤ ਬਹੁਤ ਧੰਨਵਾਦ। ਤਾਂ ਇਹ Navdeep ਨੇ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਜਿਹੜਾ ਮੋਰਚਾ ਫਤਿਹ ਕਰ ਦਿੱਤਾ ਜਾਏਗਾ, ਅੱਜ ਦਿੱਲੀ ਨੂੰ ਚਾਲੇ ਪਾ ਦਿੱਤੇ ਜਾਣਗੇ। ਤਿਆਰੀ ਜਿਹੜੀ ਆ ਉਹ ਪੂਰੀ ਕਰ ਲਈ ਗਈ ਆ, ਤਾਂ ਕੁਝ ਹੀ ਦੇਰ ਦੇ ਬਾਅਦ ਜਿਹੜੀ ਆ ਦਿੱਲੀ ਨੂੰ ਕੂਚ ਕਰ ਦਿੱਤਾ ਜਾਏਗਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੂ, Jagbani ਟੀਵੀ, ਸ਼ੰਭੂ ਬਾਰਡਰ।